ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕੁਲਵੰਤ ਸਿੰਘ ਵਿਰਕ ਦੀ ਇੱਕ ਕਹਾਣੀ ਚਾਚਾ। ਚਾਚੇ ਦੀ ਉਮਰ ਭਾਵੇਂ ਸਾਡੇ ਬਾਪੂ ਤੋਂ ਵੱਡੀ ਸੀ, ਪਰ ਅਸੀਂ ਉਸ ਨੂੰ ਚਾਚਾ ਹੀ ਆਖਦੇ ਸਾਂ। ਖੌਰੇ ਇਸ ਕਰਕੇ ਕਿ ਉਹ ਅਜੇ ਤੀਕਰ ਕੁਆਰਾ ਹੀ ਸੀ। ਮੈਂ ਉਸ ਨੂੰ ਬਥੇਰਾ ਸਮਝਾਉਂਦਾ ਕਿ ਪੰਜਾਬ ਵਿੱਚ ਸਵਾਣੀਆਂ ਬੰਦਿਆਂ ਨਾਲੋਂ ਥੋੜ੍ਹੀਆਂ ਹਨ, ਇਸ ਲਈ ਸਾਰਿਆਂ ਦਾ ਵਿਆਹ ਨਹੀਂ ਹੋ ਸਕਦਾ। ਪਰ ਉਸ ਤੇ ਇਸ ਦਲੀਲ ਦਾ ਜ਼ਰਾ ਅਸਰ ਨਾ ਹੁੰਦਾ। ਪਿੰਡ ਦੇ ਸਾਰੇ ਬੰਦੇ ਵਿਆਹੇ ਹੋਏ ਸਨ ਤੇ ਹਰ ਇੱਕ ਦੇ ਘਰ ਕਈ ਕਈ ਧੀਆਂ ਤੇ ਨੂੰਹਾਂ ਸਨ, ਫਿਰ ਕਾਲ ਕਾਹਦਾ ਹੋਇਆ? ਚਾਚੇ ਦੀ ਭੂਆ ਨੇ ਵੀ ਫਿਰੋਜ਼ਪੁਰ ਦੇ ਜ਼ਿਲ੍ਹੇ ਵਿੱਚੋਂ ਸਾਕ ਤੇ ਇੱਕ ਬੁਰਿਆਰ ਕੁੜੀ ਦਾ ਲਿਆਂਦਾ ਸੀ, ਪਰ ਮਗਰੋਂ ਚਾਚਾ ਪਿੰਡ ਦੇ ਇੱਕ ਮੁੰਡੇ ਜੇਬੂ ਨੂੰ ਜੁੱਤੀਆਂ ਮਾਰ ਬੈਠਾ ਤੇ ਉਸ ਨੇ ਗੱਲ ਜਾ ਖੋਲ੍ਹੀ ਕਿ ਚਾਚਾ ਤੇ ਖੱਬੀ ਅੱਖੋਂ ਪੰਘਰਾ ਕੇ ਵੇਂਹਦਾ ਏ। ਗੱਲ ਸੱਚੀ ਸੀ, ਸੋ ਕੁੜੀ ਵਾਲੇ ਸਾਕੋਂ ਮੁੱਕਰ ਗਏ। ਕੰਮ ਤੇ ਚੌੜ ਕੀਤਾ ਸਹੁਰੇ ਜੇਬੂ ਨੇ, ਹੋਰ ਸਵਾਣੀਆਂ ਘੱਟ ਵੱਧ ਹੀ ਹੋਣੀਆਂ ਨੇ, ਚਾਚਾ ਆਖਦਾ ਹੁੰਦਾ ਸੀ। ਜੇਬੂ ਨੂੰ ਜੁੱਤੀਆਂ ਮਾਰਨ ਦਾ ਉਹਨੂੰ ਜ਼ਰਾ ਭਰਮ ਨਹੀਂ ਸੀ। ਜੇਬੂ ਨੇ ਆਪਣੇ ਸੱਜਰੇ ਵੱਢ ਵਿੱਚੋਂ ਚਾਚੇ ਦੀਆਂ ਮੱਝੀਆਂ ਨੂੰ ਸੋਟੇ ਮਾਰ ਕੇ ਬਾਹਰ ਕੱਢ ਦਿੱਤਾ ਸੀ ਤੇ ਜੋ ਚਾਚਾ ਜੇਬੂ ਨੂੰ ਨਾ ਮਾਰਦਾ ਤਾਂ ਮੱਝੀਂ ਭੁੱਖੀਆਂ ਰਹਿੰਦੀਆਂ। ਦੁਨੀਆ ਵਿੱਚ ਮੱਝੀਂ ਤੋਂ ਪਿਆਰੀ ਉਸਨੂੰ ਕੇਵਲ ਆਪਣੀ ਮਾਂ ਹੀ ਸੀ, ਜੋ ਸੱਠ ਵਰ੍ਹਿਆਂ ਦੀ ਉਮਰ ਵਿੱਚ ਵੀ ਲੰਗਰ ਪਾਣੀ ਦਾ ਕੰਮ ਟੋਰੀ ਆਉਂਦੀ ਸੀ। ਉਹ ਧੰਮੀ ਵੇਲੇ ਉੱਠਦਾ ਤੇ ਲਿਆ ਲਿਆਰੀਆਂ ਨੂੰ ਹਵੇਲੀ ਵਿੱਚੋਂ ਬਾਹਰ ਕੱਢ ਕੇ ਪੱਠੇ ਪਾਉਂਦਾ ਤੇ ਫਿਰ ਸੂਰਜ ਦੀ ਟਿੱਕੀ ਨਾਲ ਚੋ ਕੇ ਪਿੱਤਲ ਦਾ ਲਿਸ਼ਕਦਾ ਦੋਨਾ ਦੁੱਧ ਦਾ ਭਰ ਕੇ ਬਿਨਾਂ ਹੱਥ ਪਾਇਆਂ ਸਿਰ ਤੇ ਧਰੀ ਧਰੀ ਮਰਥਿਓਂ ਘਰ ਲੈ ਆਉਂਦਾ। ਮਾਂ ਦੇ ਹੱਥਾਂ ਦੇ ਪੱਕੇ ਦੋ ਪਰੌਂਠੇ ਖਾ ਕੇ ਤੇ ਦੋ ਤਿੰਨ ਪੱਲੇ ਬੰਨ੍ਹ ਉਹ ਫਿਰ ਮੁਰੱਬੇ ਜਾ ਕੇ ਮੱਝੀਂ ਛੇੜ ਲਿਜਾਂਦਾ ਤੇ ਦਿਨ ਡੁੱਬੇ ਮੁੜ ਆਉਂਦਾ। ਬਹੁਤੇ ਛੇੜੂ ਮੁੰਡੇ ਮੱਝੀਂ ਨੂੰ ਉਸ ਦੀਆਂ ਵਹੁਟੀਆਂ ਤੇ ਕੱਟੀਆਂ ਕੱਟਿਆਂ ਨੂੰ ਉਸ ਦਾ ਬਾਲ ਬੱਚਾ ਆਖਦੇ ਸਨ। ਬਾਲ ਸਿਆਂ, ਤੇਰੀ ਇੱਕ ਵਹੁਟੀ ਤੇ ਮੇਰੇ ਡੰਗਰਾਂ ਦੀ ਕਿਤੇ ਲੱਤ ਨਹੀਂ ਲੱਗਣ ਦਿੰਦੀ। ਇੱਕ ਛੇੜੂ ਨੇ, ਜਿਸ ਦੀਆਂ ਮੱਝੀਂ ਨੂੰ ਬਾਲ ਸਿੰਘ ਦੀ ਮੱਝ ਮਾਰ ਰਹੀ ਸੀ, ਹੱਸਦੇ ਹੋਏ ਆਖਿਆ, ਓਏ ਤਾਂ ਕੀ ਹੋਇਆ, ਤੇਰੀ ਮਾਂ ਜੇ ਆਂਢਣਾਂ ਗੁਆਂਢਣਾਂ ਨਾਲ ਲੜਦੀ ਫਿਰੇ ਤਾਂ ਤੇਰੇ ਪਿਓ ਨੇ ਉਹਨੂੰ ਘਰੋਂ ਥੋੜ੍ਹਾ ਕੱਢ ਛੱਡਣਾ ਏ। ਬਾਲ ਸਿੰਘ ਨੇ ਜਵਾਬ ਦਿੱਤਾ। ਚਾਚੇ ਨੂੰ ਮੁੰਡਿਆਂ ਦੀਆਂ ਮਾਵਾਂ ਦਾ ਸੱਚੀ ਮੁੱਚੀ ਕੁਝ ਵਧੇਰੇ ਹੀ ਖਿਆਲ ਰਹਿੰਦਾ ਸੀ।
ਤੁਹਾਡੇ ਘਰ ਚੂਹਾ ਚੂਹੀ ਲੜਦਾ ਏ? ਚਾਚੇ ਮੈਨੂੰ ਨਿੱਕੇ ਹੁੰਦੇ ਨੂੰ ਇੱਕ ਵਾਰੀ ਪੁੱਛਿਆ ਤੇ ਬਗੈਰ ਉਸ ਦੀ ਗੱਲ ਸਮਝਣ ਦੇ ਮੈਂ ਆਖ ਦਿੱਤਾ, ਹਾਂ, ਬਹੁਤ ਲੜਦਾ ਏ। ਸੋ ਫਿਰ ਉਸ ਮੈਨੂੰ ਕੁੱਛੜ ਚੁੱਕ ਲਿਆ ਤੇ ਹਵੇਲੀ ਦੇ ਅੰਦਰ ਜਿੱਥੇ ਕੌੜੇ ਪਾਣੀ ਦੀ ਭੱਠੀ ਚੜ੍ਹੀ ਹੋਈ ਸੀ ਲੈ ਗਿਆ ਤੇ ਉੱਥੇ ਇੱਕ ਨਾਲ ਜਿਸ ਦਾ ਇੱਕ ਸਿਰਾ ਇੱਕ ਵੱਡੀ ਦੇਗ ਵਿੱਚ ਤੇ ਦੂਜਾ ਇੱਕ ਗੜਵੇ ਵਿੱਚ ਬੰਦ ਸੀ ਵੱਲ ਇਸ਼ਾਰਾ ਕਰਕੇ ਬੋਲਿਆ, ਲੈ ਕੰਨੂ, ਐਸ ਨਾਲ ਤੂੰ ਬਸ ਚੋਆ ਚੋਆ ਪਾਣੀ ਘੱਤੀ ਆ। ਤੇ ਫਿਰ ਉਹ ਗੱਲਾਂ ਸੁਣਾਉਣ ਲੱਗ ਪਿਆ। ਮੈਂ ਤੇ ਤੇਰੀ ਚਾਚੀ ਇੱਕ ਵੇਰੀ ਚੱਲੇ ਮੱਸਿਆ ਅੰਬਰਸਰ ਦੀ। ਟੇਸ਼ਣ ਦੀ ਅਜੇ ਅੱਧ ਕੁ ਵਾਟ ਵੀ ਨਹੀਂ ਸਾਂ ਗਏ ਤੇ ਪੋਲਾ ਜਿਹਾ ਮੂੰਹ ਬਣਾ ਕੇ ਆਖਣ ਲੱਗੀ, ਲੈ ਆ ਜ਼ਰਾ ਮੁੰਡਾ ਤੇ ਫੜ, ਮੇਰੀ ਤੇ ਬਾਂਹ ਵੀ ਆਕੜ ਗਈ ਏ। ਮੈਂ ਆਖਿਆ, ਚੁੱਕੀ ਆ ਸੂੰ ਖਾਂ, ਅਗਾਂਹ ਮੈਂ ਤੇ ਨਹੀਂ ਸੀ ਨਾ ਜੰਮਿਆ ਇਹਨੂੰ। ਇਹ ਗੱਲ ਕਰਕੇ ਚਾਚਾ ਆਪੇ ਹੀ ਹੱਸ ਪਿਆ ਤੇ ਮੈਂ ਵੀ ਉਸਦੇ ਨਾਲ ਹੀ ਹੱਸਣ ਲੱਗ ਪਿਆ। ਵਿੱਚੋਂ ਤਾਂ ਇਹ ਡਰ ਸੂ ਜੇ ਮੁੰਡੇ ਨੇ ਮੂਤਰਿਆ ਤਾਂ ਸੁੱਚੇ ਕੱਪੜੇ ਗਵੀਚ ਜਾਣਗੇ, ਹੋਰ ਮਾਂ ਤੇ ਕੀ ਥੱਕਣੀ ਸੂ। ਚਾਚੇ ਨੇ ਗੱਲ ਅਗਾਂਹ ਟੋਰਦਿਆਂ ਹੋਇਆਂ ਆਖਿਆ। ਟੇਸ਼ਨ ਤੇ ਅੱਪੜ ਕੇ ਮੈਂ ਆਖਿਆ ਭਈ ਤੂੰ ਮਰਦਾਵੀਂ ਗੱਡੀ ਵਿੱਚ ਹੀ ਬਹਿ ਜਾ, ਦੋਵੇਂ ਰਲ ਕੇ ਗੱਲਾਂ ਬਾਤਾਂ ਕਰਦੇ ਚੱਲਾਂਗੇ। ਨਹੀਂ, ਅਖੇ ਮੈਂ ਜਨਾਨੀ ਗੱਡੀ ਵਿੱਚ ਹੀ ਬਹਿਣਾ ਏ, ਮੈਨੂੰ ਬੰਦਿਆਂ ਕੋਲੋਂ ਸੰਗ ਆਉਂਦੀ ਏ। ਮੈਂ ਆਖਿਆ ਚੰਗਾ। ਟਿਕਟਾਂ ਸਨ ਦੋਵੇਂ ਮੇਰੇ ਕੋਲ। ਜਾ ਮਾਛੀਕਿਆਂ ਦੇ ਟੇਸ਼ਨ ਜਾ ਕੇ ਮੈਂ ਬਾਹਰ ਧਿਆਨ ਮਾਰਿਆ ਤੇ ਉਹਨੂੰ ਟਿਕਟਾਂ ਵਾਲੀ ਮੇਮ ਵੇੜ੍ਹੀ ਫਿਰੇ। ਅੱਗੇ ਅੱਗੇ ਉਹ ਤੇ ਪਿੱਛੇ ਪਿੱਛੇ ਮੇਮ, ਤੇ ਕੱਤੀ ਮੈਨੂੰ ਪਈਆਂ ਲੱਭਣ। ਮੇਮ ਤੇ ਆਖੇ, ਤੁਮ ਹਮਕੋ ਜਲਦੀ ਟਿਕਟ ਦਿਖਲਾਓ। ਤੇ ਚਾਚੀ ਤੇਰੀ ਸੱਤਰੀਂ ਬਹੱਤਰੀਂ ਕਦੀ ਇੱਧਰ ਜਾਏ ਤੇ ਕਦੀ ਉੱਧਰ। ਮੇਰੇ ਖਾਨੇ ਕੋਲੋਂ ਲੰਘਣ ਲੱਗਣ ਤਾਂ ਮੈਂ ਵੀ ਜ਼ਰਾ ਗਿੱਚੀ ਲਫਾ ਛੱਡਾਂ। ਅਖੀਰ ਮੈਂ ਸੋਚਿਆ ਭਈ ਇਹ ਮੇਮਣੀ ਜਿਹੀ ਇਹਨੂੰ ਕਿਤੇ ਅਗਾਂਹ ਪਿਛਾਂਹ ਨਾ ਕਰ ਛੱਡੇ। ਹੇਠਾਂ ਉਤਰ ਕੇ ਮੈਂ ਟਿਕਟਾਂ ਵਿਖਾਈਆਂ ਤਾਂ ਵਿਚਾਰੀ ਦੀ ਖਲਾਸੀ ਹੋਈ। ਇਹ ਗੱਲ ਸੁਣ ਕੇ ਚਾਚਾ ਹੱਸਦਾ ਹੱਸਦਾ ਪਰ੍ਹਾਂ ਟੁਰ ਗਿਆ, ਇਹ ਵੇਖਣ ਭਈ ਕੋਈ ਪੁਲਸੀਆ ਹੀ ਨਾ ਆ ਫੜੇ। ਮੈਂ ਉਸੇ ਤਰ੍ਹਾਂ ਉਸ ਨਾਲ ਤੇ ਪਾਣੀ ਪਾਉਂਦਾ ਰਿਹਾ ਜਿਸ ਵਿੱਚ ਭਾਫ਼ ਠੰਡੀ ਹੋ ਕੇ ਸ਼ਰਾਬ ਦੇ ਕਤਰੇ ਬਣ ਰਹੀ ਸੀ।
ਕਈ ਮਹੀਨੇ ਮੱਸਿਆ ਨੂੰ ਚਾਰ ਬੋਤਲਾਂ ਕੱਢੀਦੀਆਂ ਨੇ ਤੇ ਉਹਦੇ ਲਈ ਵੀ ਪਏ ਕਮਾਦਾਂ ਵਿੱਚ ਲੁਕ-ਲੁਕ ਕੇ ਭੱਠੀਆਂ ਬਣਾਈਏ। ਨਿਕਲੀ ਤੇ ਜੱਟ ਦੀ ਹਵੇਲੀ ਵਿੱਚ ਹੀ, ਉਂਝ ਭਾਵੇਂ ਕਿਸੇ ਦਿਨ ਉੜੰਗੇ ਹੀ ਜਾਈਏ। ਪਰ ਸਮਝ ਤੇ ਇਸ ਗੱਲ ਦੀ ਰਹੀ ਏ ਆਉਣੋਂ ਵੀ ਸਰਕਾਰ ਨੂੰ ਪੀੜ ਕਾਹਦੀ ਏ? ਆਪੇ ਚੀਜ਼ ਬਣਾਈ ਤੇ ਆਪੇ ਪੀਣੀ, ਤੇ ਫਿਰ ਐਵੇਂ ਹਲਕੇ ਹੋਏ ਹੋਏ ਭੱਜ ਭੱਜ ਕੇ ਹੱਥੀਂ ਪਏ ਪੈਂਦੇ ਨੇ। ਮੈਨੂੰ ਵੀ ਸਰਕਾਰ ਦੀ ਇਹ ਗੱਲ ਵਾਧੂ ਜਿਹੀ ਲੱਗੀ। ਜਦ ਆਦਮੀ ਨੂੰ ਰੋਟੀਆਂ ਪਕਾ ਕੇ ਖਾਣ ਦੀ ਆਗਿਆ ਸੀ ਤਾਂ ਸ਼ਰਾਬ ਕੱਢ ਕੇ ਪੀਣ ਦੀ ਆਗਿਆ ਕਿਉਂ ਨਹੀਂ ਸੀ? ਮੈਂ ਗਿਆ ਸਹੁਰੇ। ਸਹੁਰੇ ਨੇ ਫੇਰ ਵਹੁਟੀ ਵਾਲੀ ਲੜੀ ਜੋੜਦਿਆਂ ਹੋਇਆਂ ਆਖਿਆ, ਉੱਥੇ ਭਲਵਾਨ ਇੱਕ, ਪਰ ਚੰਗਾ ਫਿੱਟਿਆ ਹੋਇਆ ਤੇ ਅੱਤ ਡਾਢੀ ਚਾਈ ਹੋਈ ਉਸ। ਮੇਰਾ ਸਾਲਾ ਆਖੇ, ਭਾਈਆ ਇਹਦੇ ਨਾਲ ਘੁਲ। ਮੈਂ ਆਖਿਆ, ਲੈ ਭਈ ਕੱਢ ਸੂੰ। ਭਲਵਾਨ ਤੇ ਕਈ ਇੱਧਰ ਉੱਧਰ ਦੀਆਂ ਮਾਰੇ ਤੇ ਕਦੀ ਉੱਧਰ ਦੀਆਂ। ਮੈਂ ਦਿਲ ਵਿੱਚ ਆਖਿਆ, ਭਈ ਯਾ ਪੀਰ ਚੁੱਪ ਸ਼ਾਂ, ਹਾਂਤ ਨਾ ਆਵੇ ਸਹੁਰੇ ਘਰ। ਤਾਈਓਂ ਜੇ ਜਿਉ ਚੁੱਕਿਆ ਜੱਟ ਨੇ ਲੱਕੋਂ ਤੇ ਭਲਵਾਨ ਹੋਰੀਂ ਪਟੜੇ ਵਾਂਗ ਭੋਏਂ ਤੇ ਆ ਪਏ ਤੇ ਚਾਚੀ ਤੇਰੀ ਨੂੰ ਆਉਣ ਘਰ ਵਧਾਈਆਂ ਹੀ ਵਧਾਈਆਂ। ਚਾਚੇ ਨੇ ਹੱਸਦੇ ਹੱਸਦੇ ਗੜਵਾ ਹਿਲਾਇਆ। ਉਹ ਭਰਿਆ ਵਰਿਆ ਜਾਪਿਆ। ਗੁੜ ਸੁੱਕ ਕੇ ਹਿਸਾਬ ਨਾਲ ਸ਼ਰਾਬ ਪੂਰੀ ਨਿਕਲ ਚੁੱਕੀ ਸੀ। ਚਾਚੇ ਨੇ ਨਾਲ ਗੜਵੇ ਨਾਲੋਂ ਨਿਚੋੜ ਦਿੱਤੀ। ਲੈ ਕੁੰਨੂ, ਤੂੰ ਪਾਣੀ ਲਿਆ ਤੇ ਭੱਠੀ ਵਿੱਚੋਂ ਅੱਗ ਬੁਝਾ ਦੇ। ਉਸ ਮੈਨੂੰ ਸੇਵਾ ਬਖਸ਼ੀ। ਮੇਰੇ ਜੰਮਣ ਵੇਲੇ ਮੇਰੇ ਚਾਚੇ ਨੇ ਮੇਰਾ ਨਾਂ ਕੁੰਦਨ ਸਿੰਘ ਨਿਯਤ ਕੀਤਾ ਸੀ, ਪਰ ਮੇਰੀ ਬੇਬੇ ਨੇ ਇਸ ਕੰਮ ਵਿੱਚ ਚਾਚੇ ਦਾ ਕੁਝ ਤਜਰਬਾ ਨਾ ਵੇਖ ਕੇ ਮੇਰਾ ਨਾਂ ਕੁਝ ਹੋਰ ਹੀ ਰੱਖ ਦਿੱਤਾ। ਚਾਚੇ ਨੂੰ ਇਸ ਗੱਲ ਦਾ ਜ਼ਰਾ ਫਿਕਰ ਨਹੀਂ ਸੀ। ਉਹ ਮੇਰਾ ਉਹੀ ਨਾਂ ਸੱਦਦਾ ਜੋ ਉਸਨੇ ਪਹਿਲੇ ਦਿਨ ਰੱਖਿਆ ਸੀ। ਅੱਗ ਬੁਝਾਉਣ ਦਾ ਕੰਮ ਮੈਨੂੰ ਦੇ ਕੇ ਚਾਚੇ ਨੇ ਵੱਡੀ ਦੇਗ ਚੁੱਕ ਕੇ ਨਾਲ ਦੇ ਛੱਪੜ ਵਿੱਚ ਰੋੜ੍ਹ ਦਿੱਤੀ ਤੇ ਫਿਰ ਖਾਲੀ ਕਰਕੇ ਲਿਜਾ ਕੇ ਜਵਾਰ ਵਿੱਚ ਲੁਕਾ ਦਿੱਤੀ। ਇਸ ਗੱਲ ਨੂੰ ਕਈ ਸਾਲ ਬੀਤ ਗਏ। ਨਾਲ ਦੇ ਪਿੰਡ ਇੱਕ ਕਾਂਗਰਸ ਦਾ ਜਲਸਾ ਹੋਣਾ ਸੀ। ਮੈਂ ਤੇ ਚਾਚੇ ਵੀ ਜਾਣ ਦੀ ਸਲਾਹ ਕੀਤੀ। ਰਾਹ ਵਿੱਚ ਇੱਕ ਹੋਰ ਪਿੰਡ ਦਾ ਜੱਟ, ਜਿਹੜਾ ਸਾਡਾ ਪਹਿਲਾਂ ਜਾਣੂ ਨਹੀਂ ਸੀ, ਮਿਲ ਪਿਆ ਤੇ ਚਾਚੇ ਨੂੰ ਪਹਿਲਾਂ ਉਸਨੇ ਫਤਿਹ ਬੁਲਾਈ। ਵਾਹਿਗੁਰੂ ਜੀ ਕੀ, ਚਾਚੇ ਨੇ ਫਤਿਹ ਪਰਤਾਈ। ਮਾਮਲਾ ਤੇ ਸਰਕਾਰ ਘੱਟ ਕਰਨੋਂ ਰਹੀ ਤੇ ਇਹਨਾਂ ਕਾਂਗਰਸੀਆਂ ਸਾਨੂੰ ਰੱਤ ਪਾ ਲਈ ਏ। ਜਲਸੇ ਤੇ ਜਲਸਾ ਚੜ੍ਹੀ ਚਾੜ੍ਹੀ ਆਉਂਦੇ ਨੇ। ਰੋਜ਼ ਪੱਠੇ ਦੱਬੇ ਤੋਂ ਵੀ ਰਹੀਦਾ ਏ, ਉਸ ਜੱਟ ਨੇ ਜ਼ਰਾ ਖਿੱਝ ਕੇ ਆਖਿਆ। ਮਾਮਲਾ ਵੀ ਘੱਟ ਹੁੰਦਾ ਕੋਈ ਨਹੀਂ ਦਿਸਦਾ ਤੇ ਘਰਾਂ ਦੀ ਲੀਰ ਟਾਕੀ ਦਾ ਖਰਚ ਵੀ ਢੇਰ ਵੱਧ ਗਿਆ ਏ। ਮੈਂ ਤੇ ਆਹਨਾਂ ਇਹ ਖੱਦਰ ਪਾਣ ਵਾਲੀ ਚੰਗੀ ਗੱਲ ਏ, ਜੇ ਜਨਾਨੀਆਂ ਮੰਨਣ ਤੇ। ਚਾਚੇ ਨੇ ਆਪਣੇ ਆਪ ਨੂੰ ਟੱਬਰਵਾਰ ਦੱਸਦਿਆਂ ਹੋਇਆਂ ਆਖਿਆ। ਮੈਨੂੰ ਉਸ ਦੀ ਇਸ ਗੱਲ ਤੇ ਕੋਈ ਹੈਰਾਨੀ ਨਾ ਹੋਈ, ਕਿਉਂ ਜੋ ਮੈਨੂੰ ਨਿੱਕੇ ਹੁੰਦੇ ਹੀ ਫਰਜ਼ੀ ਚਾਚੀ ਦੀਆਂ ਸਭ ਗੱਲਾਂ ਯਾਦ ਸਨ। ਸਾਰਾ ਦਿਨ ਅਸੀਂ ਉਸ ਜੱਟ ਨਾਲ ਫਿਰਦੇ ਰਹੇ। ਆਉਣ ਲੱਗਿਆਂ ਉਸ ਘਰ ਵਾਸਤੇ ਚਵਾਨੀ ਦੀਆਂ ਰਿਉੜੀਆਂ ਲਈਆਂ। ਇੱਥੇ ਮੇਰੇ ਪੱਲੇ ਵੀ ਬੰਨ੍ਹੀਂ ਓਏ ਚਵਾਨੀ ਦੀਆਂ, ਐਵੇਂ ਇਆਣੇ ਰੋ ਰੋ ਮੋਢਿਆਂ ਤੇ ਪਏ ਚੜ੍ਹਦੇ ਨੇ। ਚਾਚੇ ਨੇ ਹੱਟੀ ਵਾਲੇ ਨੂੰ ਚਵਾਨੀ ਦਿੰਦੇ ਹੋਏ ਕਿਹਾ। ਗੱਲਾਂ ਬਾਤਾਂ ਕਰਦੇ ਘਰ ਆ ਰਹੇ ਸਾਂ ਕਿ ਮਗਰੋਂ ਜੇਬੂ ਰਲ ਗਿਆ। ਬਾਲ ਸਿਆਂ, ਤੇਰਾ ਤਾਂ ਨਾ ਰੰਨ ਨਾ ਕੰਨ, ਆਹ ਰਿਉੜੀਆਂ ਕਿਹਦੇ ਲਈ ਬੰਨ੍ਹੀ ਜਾਨਾ ਏਂ? ਜੇਬੂ ਨੇ ਤਾਅਨਾ ਮਾਰਿਆ। ਚਾਚੇ ਨੂੰ ਜਿਵੇਂ ਕਿਸੇ ਨੇ ਛੁਰੀ ਮਾਰ ਦਿੱਤੀ। ਉਹ ਪਿਛਾਂਹ ਭੌਂ ਕੇ ਜ਼ੋਰ ਦੀ ਚਪੇੜ ਜੇਬੂ ਨੂੰ ਮਾਰੀ। ਜੇਬੂ ਦੇ ਹੱਥ ਵਿੱਚ ਡਾਂਗ ਸੀ। ਉਸ ਚਾਚੇ ਦੀਆਂ ਮੋਹਰਾਂ ਤੇ ਟਿਕਾ ਦਿੱਤੀ। ਮੈਥੋਂ ਰਿਹਾ ਨਾ ਗਿਆ। ਉੱਗਰ ਉੱਗਰ ਕੇ ਦੋ ਡਾਂਗਾਂ ਜੇਬੂ ਨੂੰ ਮਾਰੀਆਂ ਤੇ ਜੇਬੂ ਹੇਠਾਂ ਡਿੱਗ ਪਿਆ। ਚਾਚੇ ਨੇ ਵੀ ਇੱਕ ਦੋ ਮਾਰੀਆਂ ਤੇ ਅਸੀਂ ਭੱਜ ਗਏ। ਮੈਂ ਰਾਤੋਂ ਰਾਤ ਭੱਜ ਕੇ ਫੌਜ ਵਿੱਚ ਭਰਤੀ ਹੋ ਗਿਆ ਤੇ ਚਾਚੇ ਨੇ ਥਾਣੇਦਾਰ ਨੂੰ ਸੂਆ ਚੁੰਘਾਉਣ ਲਈ ਮੱਝ ਦੇ ਕੇ ਖਲਾਸੀ ਕਰਾਈ। ਤਿੰਨ ਚਾਰ ਵਰ੍ਹਿਆਂ ਪਿੱਛੋਂ ਤਿੰਨ ਚਾਰ ਵਰ੍ਹਿਆਂ ਪਿੱਛੋਂ ਮੈਂ ਕਈ ਕਵੈਦਾਂ ਪਰੇਟਾਂ ਕਰਕੇ ਕਦੀ ਲਾਮਾ ਲੜ ਕੇ ਛੁੱਟੀ ਕਰ ਆਇਆ। ਚਾਚਾ ਬਹੁਤ ਬਿਮਾਰ ਸੀ। ਬੂਹੇ ਵਿੱਚ ਖਲੋਤੇ ਹਕੀਮ ਨੂੰ ਮੈਂ ਚਾਚੇ ਦਾ ਹਾਲ ਪੁੱਛਿਆ। ਉਸ ਸਲਾਹ ਦਿੱਤੀ ਕਿ ਮੈਂ ਅੰਦਰ ਨਾ ਜਾਵਾਂ, ਜੇ ਆਸੇ ਦਾ ਨਿੱਕਾ ਛੋਹਰ ਏ ਤਾਂ ਅੰਦਰ ਲੰਘ ਆਉਣ ਦਿਓ ਸੂ ਪੰਡਤ ਜੀ, ਚਾਚੇ ਨੇ ਹੌਲੀ ਜਿਹੀ ਆਖਿਆ। ਅੰਦਰ ਜਾ ਕੇ ਮੈਂ ਚਾਚੇ ਨੂੰ ਹਾਲ ਪੁੱਛਿਆ। ਕਮਜ਼ੋਰੀ ਡਾਢੀ ਹੋ ਗਈ ਏ ਤੇ ਢਿੱਡ ਵਿੱਚ ਪੀੜ ਵੀ ਢੇਰ ਏ। ਕਾਈ ਵਿਸਕੀ ਨਹੀਂ ਲਿਆਂਦੀ ਫੌਜ ਵਿੱਚੋਂ? ਇਹਨਾਂ ਭੱਠੀਆਂ ਦੀਆਂ ਤੱਤੀਆਂ ਨੇ ਤੇ ਬੀ ਚਾ ਛੱਡਿਆ ਏ ਮੇਰਾ। ਮੈਂ ਸੱਚੀ ਮੁੱਚੀ ਵਿਸਕੀ ਲਿਆਂਦੀ ਹੋਈ ਸੀ। ਕੌਲੀ ਵਿੱਚ ਪਾ ਕੇ ਬਿਨਾਂ ਪਾਣੀਓਂ ਮੈਂ ਚਾਚੇ ਨੂੰ ਦੇ ਦਿੱਤੀ ਤੇ ਉਹ ਡੱਕ ਡੱਕ ਕਰਦਾ ਪੀ ਗਿਆ। ਮੁੱਛਾਂ ਵਿੱਚੋਂ ਉਹ ਪੁਰਾਣੀ ਖੁਸ਼ਬੂ ਆਉਣ ਲੱਗ ਪਈ ਤੇ ਅੱਖਾਂ ਵਿੱਚ ਉਹ ਜਵਾਨੀ। ਉਹ ਉੱਠ ਕੇ ਬਹਿ ਗਿਆ। ਤੂੰ ਮੇਰਾ ਪੁੱਤਰ ਏਂ ਕੰਨੂ, ਚਾਚੇ ਨੇ ਮੇਰੇ ਵੱਲ ਪਿਆਰ ਭਰੀ ਨਜ਼ਰ ਕਰਕੇ ਆਖਿਆ। ਆਹੋ chacha, ਮੈਂ ਉਸ ਦੀ ਹਾਂ ਵਿੱਚ ਹਾਂ ਮਿਲਾਉਣਾ ਚਾਹੁੰਦਾ ਸਾਂ।
ਕਾਈ ਚਾਚੀ ਤੇ ਫੜੀ ਆਵਿਆਂ ਮੇਰੇ ਲਈ ਉੱਥੋਂ ਧੱਕੋ ਧੱਕੀ ਗੱਡੀ ਵਿੱਚ ਸੁੱਟ ਲਿਆਉਂਦੋ, ਫੌਜੀਆਂ ਨੂੰ ਕੌਣ ਪੁੱਛਦਾ ਏ। ਹੁਣ ਆਇਆ ਤੇ ਲਿਆਵਾਂਗਾ chacha. ਆਖੀਂ ਹਮ ਤੁਮਕੋ ਉੱਥੇ ਬਾਰ ਮੈਂ ਬਹੁਤ ਆਰਾਮ ਦੇਵੇਗਾ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।